ਰੇਡ ਤੇ ਦੇਖਦੇ ਵੀ ਕਿਹੋ ਜਿਹਾ ਕਮਾਲ ਹੋਊਗਾ। ਅੱਗੇ ਵੱਧ ਕੇ ਨੌਜਵਾਨ ਰਵੀ ਆ, ਰਵੀ ਦੇਖਦੇ ਵੀ ਬਹਿ ਜਾ ਬਹਿ ਜਾ ਕਰਾਉਣ ਵਾਲੀ ਗੱਲ ਕਰੇਗਾ। ਆ ਕਲਸੀਆਂ ਵਾਲਾ ਮੁੰਡਾ, ਇਸ ਰੁੱਤ ਵਿੱਚ ਕਬੱਡੀ ਖੇਡ ਹੁੰਦੀ ਜਿਹਨੂੰ ਕਹਿੰਦੇ ਨੇ ਜੋਬਨ ਦੀ ਰੁੱਤ ਰੁੱਤ। ਆ ਪਈ ਹੋਈ ਕਬੱਡੀ ਦੇ ਉੱਪਰ, ਫਿਰ ਫਿਰ ਦੇਖਦੇ ਵੀ ਸ਼ੀਲੂ ਹਰਿਆਣੇ ਵਾਲਾ ਕਰਦਾ ਕੋਸ਼ਿਸ਼ ਟੱਕ ਲਾਉਣ ਦੀ।
ਬਸ ਫੜ ਗਿਆ, ਫੜ ਗਿਆ
ਆ ਚੱਲਦਾ ਹੋਇਆ ਮੁਕਾਬਲਾ, ਬੱਲੇ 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 ਬੱਲੇ, ਵਿਆਹ ਫਿਰ ਮੈਦਾਨ ਆ ਬਹਿ ਜਾ ਹੁੰਦੀ ਹੋਈ ਆ ਨਹੀਂ ਆ ਤਗੜੇ ਜੱਫੇ ਦੀ ਚੱਲਦੀ ਹੋਈ ਤੇ ਸ਼ੀਲੂ ਸ਼ੀਲੂ ਵੀ ਕਹਿੰਦੇ ਸਿਰਾ ਲਾ ਗਿਆ ਹੈ।
ਬਸ।
ਆਨੋਂ ਦੀ ਟੱਕਰ ਹੁੰਦੀ ਹੋਈ ਮੈਦਾਨ ਦੇ ਅੰਦਰ। ਆ ਬੱਲੇ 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 ਬੱਲੇ, ਹਾਂਜੀ ਹੋਇਆ ਖਿੱਚਾ ਨਹੀਂ ਸਾ ਆ ਕਮਾਲ ਦਾ ਜੱਫਾ ਲੱਗ ਪਾਊਗਾ ਨਹੀਂ।
ਜਾਣ ਕੇ ਸਿੱਟਦਾ ਹਨਾ।
ਆ ਸੱਜੇ ਖੱਬੇ ਐ ਧੌਲਾਂ ਵਰਗੇ ਹੋਏ
ਉਹਨੇ ਸਿੱਟੇਗਾ ਤਾਂ ਸੀਲੂ ਦੇ।
ਰਸਮੇ ਵਰਿੰਦਰ ਸਿੰਘ ਦੀ ਪੈਂਦੀ ਹੋਈ ਖੇਡ ਮੈਦਾਨ ਦੇ ਵਿੱਚ ਆਹ ਵਰਿੰਦਰ ਦੀ ਪਈ ਕਬੱਡੀ ਤੇ ਇੱਕ ਪਾਸੇ ਹਰਿਆਣੇ ਵਾਲਾ ਸ਼ੀਲੂ ਜਾਂ ਫਿਰ ਰਵੀ ਕੰਬੋ ਜਲਾਲਪੁਰੀ ਪਾਲਾ ਤੇ ਜਾਂ ਫਿਰ ਮਨੀਸ਼, ਕੌਣ ਅੱਗੇ ਵਧ ਕੇ ਹੱਥ ਤਗੜਾ ਜੱਫਾ ਲਾਵੇਗਾ?
ਕੋਈ ਨਾ, ਕੋਈ ਨਾ ਬਈ।
ਆਹ ਮੰਨੇ ਪਰਮੰਨੇ ਜਾਫੀ ਨੇ।
ਬਸ ਜੱਫਾ।
ਆਹ ਸ਼ੀਲੂ ਇੱਕ ਵਾਰੀ ਫੇਰ ਸ਼ੀਲੂ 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 ਤੇ ਸੁਰਿੰਦਰ, ਬੱਲੇ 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 ਬੱਲੇ।
ਰਵਿੰਦਰ, ਰੁਪਿੰਦਰ, ਰੁਪਿੰਦਰ, ਰਵਿੰਦਰ, ਹਾਂ, ਇਹ ਪੈਂਦਾ ਇਹ ਹੁਣ ਵੇ।
ਅਗਲੀ ਕਬੱਡੀ ਪਾਉਂਦਾ ਹੋਇਆ ਰਵਿੰਦਰ ਦੀ ਪਈ ਕਬੱਡੀ ਤੇ ਉਹ ਹਰਿਆਣੇ ਵਾਲਾ ਅੱਜ ਦੇ ਸਮੇਂ ਦਾ ਟੌਪ ਦਾ ਜਾਫੀ ਇਸ ਸਮੇਂ ਤੇ ਦੂਜੇ ਪਾਸੇ ਰੁਪਿੰਦਰ ਆ ਤੋਤੇ ਵਾਲਾ ਤੇ ਹਰਿਆਣੇ ਵਾਲਾ ਸ਼ੀਲੂ।
ਇਹ ਨਹੀਂ ਰੁਕਣਾ, ਮੇਰੇ ਤੋਂ ਲਖਾ ਲਾ, ਨਹੀਂ ਰੁਕਣਾ, ਇਹ ਨਹੀਂ ਰੁਕਦਾ, ਨਹੀਂ ਰੁਕਦਾ ਬਾਬੇ, ਨਹੀਂ ਨਹੀਂ।
ਆ ਸ਼ੀਲੂ ਕਿਹੋ ਜਿਹਾ ਕਮਾਲ ਕਰੇਗਾ? ਫੇਰ ਆ ਗਿਆ ਇਹ ਨੌਜਵਾਨ ਫੁੱਲ ਹੈ, ਇਹਦੀ ਮਸਾਂ ਵੀਹ ਕੁ ਸਾਲ ਦੇ ਨੇੜੇ ਉਮਰ ਹੈ। ਇਹਨਾਂ ਦਾ ਨਿਊਜ਼ੀਲੈਂਡ ਦੇ ਵਿੱਚ ਵੀ ਮੁਕਾਬਲਾ ਆਹ ਦੋਨੋਂ ਖਿਡਾਰੀਆਂ ਦਾ ਸਖਤ ਹੋਇਆ। ਸ਼ੀਲੂ, ਸ਼ੀਲੂ, ਸ਼ੀਲੂ ਬੁਲਾਰਾ ਇਸ ਵੇਲੇ ਸੁਰਿੰਦਰ ਬੁਲਾਰੇ ਦਾ ਪੁੱਤਰ ਤੇ ਮਾੜੀ ਜੱਟ ਦੀ ਹਿੱਟ ਕਰੇ। ਇਹਦਾ ਹਰਿਆਣੇ ਦੇ ਵਿੱਚ ਪਿੰਡ ਕੋੜੇ। ਇਹ ਸ਼ੀਲੂ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਜੋਤੀ ਸਮਰਾ, ਸੁਖ ਖੋਸਾ ਜੀ, ਹੋਤੀ ਟਰੰਟੋ ਤੋਂ ਰੈਂਬੋ ਸਿੱਧੂ ਜੀ, ਕੁਲਵਿੰਦਰ ਸਿੰਘ ਜੀ ਪੱਤੜ, ਬਿੱਲਾ ਸਿੱਧੂ ਜੀ ਭੋਟਾ, ਜੱਸੀ ਸਰਾਏ ਜੀ, ਉਹਨਾਂ ਦੀ ਟੀਮ ਖੇਡ ਰਹੀ ਆ। ਇਹ ਤਲਬਣ ਵਾਲਾ ਪਿੰਡ ਆ। ਇਹ ਨੌਜਵਾਨ ਵੀ ਕਹਿੰਦੇ ਪੈਰਾਂ ਦਾ ਬੜਾ ਪੱਕਾ ਤੇ ਦਸ ਖਾਰੂ ਇਹ ਮਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ, ਜਿੰਨਾ ਦੁੱਧ ਪੀਤਾ ਮਾਵਾਂ ਦਾ।
ਜਿਹਨੇ ਦੁੱਧ ਪੀਤਾ ਮਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ। ਲਓ ਅਗਲੀ ਕਬੱਡੀ ਓਵਨ ਇਸ ਸਮੇਂ ਕੋਟ ਕਲਾਰਖਾਂ ਵਾਲਾ ਖੇਡ ਮੈਦਾਨ ਦੇ ਵਿੱਚ ਸਰੀ ਸੁਪਰਸਟਾਰ ਦੀ ਟੀਮ ਵੱਲੋਂ ਅੱਗੇ ਵੱਲ ਵਧਿਆ ਹੋਇਆ। ਇੱਕ ਕੰਨੀ ਤੇ ਸ਼ੀਲੂ ਲੱਗਿਆ ਹੋਇਆ ਆ, ਦੂਸਰੇ ਪਾਸੇ ਜ਼ਫਰ ਅਲੀ ਆ ਜਾਂ ਫਿਰ ਮਨੀਸ਼। ਕੌਣ ਅੱਗੇ ਵੱਧ ਕੇ? ਲੋ ਕੋਸ਼ਿਸ਼ ਇਸ ਸਮੇਂ ਖੇਡ ਮੈਦਾਨ ਦੇ ਵਿੱਚ, ਪਰ ਕੋਈ ਉਹ ਵਾਹ ਸੋਹਣਿਆ ਨਹੀਂ ਰੀਸਾਂ ਤੇਰੀਆਂ। ਓਵਨ ਇਸ ਸਮੇਂ ਇੱਕ ਦਾ ਵਾਧਾ ਕਰਦਾ ਹੋਇਆ ਕਿ ਉਂਗਲ ਤਾਂ ਖੜੀ ਸੀ, ਹਾਂ ਖੜੀ ਰਹੂ ਜੱਟ ਦੀ, ਉਂਗਲ ਤਾਂ ਖੜੀ ਸੀ ਤੇ ਖੜੀ ਰਹੂ ਜੱਟ ਦੀ। ਗਲਬ ਵਾਲਿਆ ਆ ਜਾ ਇਧਰਲੀ ਸਾਈਡ ਤੇ। ਆ ਤਲਵਣ ਵਾਲੇ ਪੈਂਟੇ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਰਾਣਾ ਅਲੀ ਸ਼ਾਨ ਉਹ ਲੈਂਦੇ ਪੰਜਾਬ ਪਾਕਿਸਤਾਨ ਵਾਲਾ ਕੋਸ਼ਿਸ਼ ਕਰਦਾ ਹੋਇਆ ਤਕੜਾ ਜੱਫਾ ਲਾਉਣ ਦੀ। ਆ ਕਬੱਡੀ ਬੜੀ ਛੜਾ ਲਾਭ ਤੇ ਪੁਆਇੰਟ ਵਾ ਇਹ ਆ ਪੈਂਟਾ ਇਸ ਸਮੇਂ ਤਲਵਣ ਵਾਲਾ। ਉਧਰ ਵਾਰਸ ਬ੍ਰਦਰ ਮੋਹਨ ਵਾਰਸ ਜੀ ਦਾ, ਕਮਲ ਹੀਰ ਜੀ ਦਾ, ਸਰਤਾਰ ਜੀ ਦਾ ਤੇ ਸਰਮੌਰ ਗੀਤਕਾਰ ਜਸਵੀਰ ਗੁਣਾਚੌਰੀਏ ਦਾ ਵੀ ਬਹੁਤ ਬਹੁਤ ਧੰਨਵਾਦ।
ਪੁਆਇੰਟ
ਅੱਜ ਦੇ ਜੋ ਮੇਨ ਸਪਾਂਸਰ ਨੇ। ਲੋ ਅਗਲੀ ਕਬੱਡੀ ਪੈਂਟਾ ਕਰਦੇ ਗੱਲ।
ਅਗਲੀ ਰੇਡ ਇਹ ਗੋਰਾ ਸਰਹਾਲੀ ਮੰਡ ਵਾਲਾ ਨੌਜਵਾਨ ਕੌਣ ਖੇਡ ਮੈਦਾਨ ਦੇ ਵਿੱਚ? ਇਹ ਸ਼ੀਲੂ ਆ। ਇਹ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਆ। ਇਹ ਹਰਿਆਣੇ ਦੇ ਸ਼ੇਰੇ ਨੇ ਕਹਿੰਦੇ ਕਬੱਡੀ ਦੇ ਵਿੱਚ ਐਨ ਖਾਰੂ ਪਾਇਆ ਹੋਇਆ ਹਰਿਆਣੇ ਦੇ ਸ਼ੇਰੇ।
ਕਬੱਡੀ ਚੱਲ ਵੀ ਸੁਲਤਾਨ ਦਾ ਅਗਲੀ ਕਬੱਡੀ
ਸੁਲਤਾਨ ਕਹਿੰਦੇ ਅਗਲੀ ਕਬੱਡੀ ਆ ਗਿਆ।
ਛੇਤੀ ਨਹੀਂ ਖਾਂਦਾ ਬਾਈ।
ਰਿਚਮੰਡ ਕਬੱਡੀ ਕਲੱਬ ਦੀ ਟੀਮ ਦੇ ਗਰਾਊਂਡ ਤੇ ਕਬੱਡੀ ਪਈ ਹੈ। ਸੁਲਤਾਨ ਦੀ ਕਬੱਡੀ ਹੈ, ਦੂਸਰੇ ਪਾਸੇ ਸ਼ੀਲੂ ਹੈ।
ਹਾਂ।
ਐਂਡ ਫੋਰ ਫਾਈਨਸ ਤੇ ਸ਼ਹੀਦ ਭਗਤ ਸਿੰਘ ਸਰਹਾਲ ਸ਼ੀਲੂ ਤੇ ਸੁਲਤਾਨ, ਸੁਲਤਾਨ।